ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਰਾਤ ਦਾ ਸਮਾਂ ਸੀ। ਘਰ ਦੇ ਅੱਧੇ ਲੋਕ ਨੀਂਦ ਦੀ ਗੋਦ ਵਿੱਚ ਜਾ ਚੁੱਕੇ ਸਨ। ਕੁਝ ਅਜੇ ਸੌਣ ਦੀ ਤਿਆਰੀ ਕਰ ਰਹੇ ਸਨ। ਸਵੇਰ ਤੋਂ ਲਗਾਤਾਰ ਕੰਮ ਕਰਕੇ ਸਾਰੇ ਲੋਕ ਬੁਰੀ ਤਰ੍ਹਾਂ ਥੱਕ ਚੁੱਕੇ ਸਨ। ਅੱਜ ਛੋਟੀ ਕੁੜੀ ਰੂਬਲ ਦੀ ਮੰਗਣੀ ਸੀ। ਸਾਰੇ ਰਿਸ਼ਤੇਦਾਰ ਆਪਣੇ ਘਰ ਜਾ ਚੁੱਕੇ ਸਨ। ਘਰ ਦੀ ਨੂੰਹ ਆਰਤੀ ਤੇ ਛੋਟੀ ਬੇਟੀ ਰੂਬਲ ਰਸੋਈ ਦਾ ਕੰਮ ਨਿਬੇੜ ਕੇ ਥੱਕੀਆਂ ਟੁੱਟੀਆਂ ਸੌਣ ਜਾ ਰਹੀਆਂ ਸਨ। ਦੋਵੇਂ ਅਜੇ ਆਪਣੇ ਕਮਰਿਆਂ ਵੱਲ ਵਧ ਹੀ ਰਹੀਆਂ ਸਨ ਕਿ ਅਚਾਨਕ ਘਰ ਦੇ ਦਰਵਾਜ਼ੇ 'ਤੇ ਬੈਲ ਵੱਜੀ। ਦੋਵੇਂ ਕਮਰੇ ਵਿੱਚ ਜਾਂਦੀਆਂ-ਜਾਂਦੀਆਂ ਉੱਥੇ ਹੀ ਰੁਕ ਗਈਆਂ ਤੇ ਇੱਕ ਦੂਜੇ ਦੇ ਮੂੰਹ ਵੇਖਣ ਲੱਗੀਆਂ ਕਿ ਇੰਨੀ ਰਾਤ ਨੂੰ ਕੌਣ ਆਇਆ ਹੋਵੇਗਾ। ਜਦੋਂ ਦੁਬਾਰਾ ਘੰਟੀ ਵੱਜੀ ਤਾਂ ਆਰਤੀ ਨੇ ਸੋਚਿਆ ਕਿ ਇਸ ਵੇਲੇ ਦਰਵਾਜ਼ਾ ਖੋਲ੍ਹਣਾ ਸਮਝਦਾਰੀ ਨਹੀਂ ਹੈ। ਇਸ ਲਈ ਉਹ ਆਪਣੇ ਪਤੀ ਆਰਵ ਨੂੰ ਜਗਾ ਲਿਆਈ। ਆਰਵ ਨੇ ਦਰਵਾਜ਼ੇ ਕੋਲ ਆ ਕੇ ਪੁੱਛਿਆ, "ਕੌਣ ਹੈ?" ਬਾਹਰੋਂ ਬਸ ਇੰਨੀ ਆਵਾਜ਼ ਆਈ, "ਮੈਂ ਹਾਂ।" ਉਸ ਤੋਂ ਬਾਅਦ ਸਿਰਫ ਰੋਣ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਸ਼ਾਇਦ ਜੋ ਕੋਈ ਵੀ ਦਰਵਾਜ਼ੇ 'ਤੇ ਸੀ, ਉਹ ਰੋ ਰਿਹਾ ਸੀ। ਆਵਾਜ਼ ਵਿੱਚ ਅਜੀਬ ਜਿਹੀ ਘਬਰਾਹਟ ਸੀ, ਜਿਸ ਕਾਰਨ ਸਮਝ ਨਹੀਂ ਆ ਰਿਹਾ ਸੀ ਕਿ ਕੋਈ ਜਾਣ-ਪਛਾਣ ਵਾਲਾ ਹੈ ਜਾਂ ਨਹੀਂ। ਪਰ ਉਹ ਉਹਨਾਂ ਦੇ ਘਰ ਦੇ ਦਰਵਾਜ਼ੇ 'ਤੇ ਆ ਕੇ ਹੀ ਕਿਉਂ ਰੋ ਰਿਹਾ ਸੀ? ਅਖੀਰ ਆਰਵ ਨੇ ਰੂਬਲ ਨੂੰ ਇਸ਼ਾਰਾ ਕੀਤਾ ਕਿ ਉਹ ਜਾ ਕੇ ਪਾਪਾ ਜੀ ਨੂੰ ਜਗਾ ਲਿਆਵੇ। ਰੂਬਲ ਅੰਦਰ ਗਈ ਤੇ ਆਪਣੇ ਪਿਤਾ ਜਸਦੇਵ ਨੂੰ ਜਗਾ ਲਿਆਈ। ਰੋਣ ਦੀ ਆਵਾਜ਼ ਅਜੇ ਵੀ ਆ ਰਹੀ ਸੀ। ਕੁਝ ਦੇਰ ਤਾਂ ਜਸਦੇਵ ਵੀ ਖੜ੍ਹਾ ਸੋਚਦਾ ਰਿਹਾ, ਪਰ ਥੋੜ੍ਹੀ ਦੇਰ ਬਾਅਦ ਰੋਣਾ ਬੰਦ ਹੋ ਗਿਆ। ਅਖੀਰ ਹਿੰਮਤ ਕਰਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਔਰਤ ਚੁੰਨੀ ਵਿੱਚ ਲਿਪਟੀ ਹੋਈ ਬੇਹੋਸ਼ ਪਈ ਸੀ। ਸਾਰੇ ਇੱਕ ਦੂਜੇ ਦੀ ਸ਼ਕਲ ਦੇਖਣ ਲੱਗੇ। ਸਭ ਦੇ ਮਨ ਵਿੱਚ ਇੱਕੋ ਸਵਾਲ ਸੀ ਕਿ ਇੰਨੀ ਰਾਤ ਨੂੰ ਇਸ ਅਜਨਬੀ ਔਰਤ ਕੋਲ ਜਾ ਕੇ ਪੁੱਛਣਾ ਸਹੀ ਰਹੇਗਾ ਜਾਂ ਨਹੀਂ। ਇੰਨੇ ਵਿੱਚ ਘਰ ਦੀ ਮਾਲਕਣ ਮਨਜੀਤ ਵੀ ਆ ਗਈ ਤੇ ਜਸਦੇਵ ਨੂੰ ਬੋਲੀ, "ਜ਼ਰਾ ਦੇਖੋ ਤਾਂ ਸਹੀ ਕੌਣ ਹੈ ਅਤੇ ਸਾਡੇ ਦਰਵਾਜ਼ੇ 'ਤੇ ਕਿਉਂ ਪਈ ਹੈ? ਪਤਾ ਨਹੀਂ ਕੌਣ ਹੈ ਜੋ ਅੱਜ ਇੰਨੀ ਖੁਸ਼ੀ ਦੇ ਮੌਕੇ 'ਤੇ ਅਪਸ਼ਗਨ ਫੈਲਾਉਣ ਸਾਡੇ ਘਰ ਆ ਗਿਆ ਹੈ।" ਅਖੀਰ ਜਸਦੇਵ ਨੇ ਹਿੰਮਤ ਦਿਖਾਈ ਤੇ ਬਾਹਰ ਜਾ ਕੇ ਉਸ ਔਰਤ ਦੇ ਚਿਹਰੇ ਤੋਂ ਚੁੰਨੀ ਨੂੰ ਹਟਾਇਆ। ਉਸ ਦਾ ਚਿਹਰਾ ਦੇਖਦੇ ਹੀ ਉਹ ਹੈਰਾਨ ਰਹਿ ਗਿਆ ਤੇ ਮੂੰਹੋਂ ਸਿਰਫ ਇੰਨਾ ਹੀ ਨਿਕਲਿਆ, "ਜਾਨਵੀ!" ਉਹਨਾਂ ਦੀ ਧੀ ਜਾਨਵੀ ਦਾ ਨਾਮ ਸੁਣਦਿਆਂ ਹੀ ਮਨਜੀਤ ਅਤੇ ਆਰਵ ਦੋਵੇਂ ਬਾਹਰ ਵੱਲ ਭੱਜੇ। ਆਪਣੀ ਧੀ ਨੂੰ ਅਜਿਹੀ ਹਾਲਤ ਵਿੱਚ ਵੇਖ ਕੇ ਮਨਜੀਤ ਦੀਆਂ ਧਾਹਾਂ ਨਿਕਲ ਗਈਆਂ। "ਹਾਏ ਰੱਬਾ, ਮੇਰੀ ਧੀ, ਮੇਰੀ ਬੱਚੀ ਨੂੰ ਕੀ ਹੋਇਆ? ਇੰਨੀ ਰਾਤ ਨੂੰ ਇੱਥੇ ਕਿਵੇਂ ਤੇ ਇਸ ਦੇ ਚਿਹਰੇ 'ਤੇ ਸੱਟਾਂ ਦੇ ਨਿਸ਼ਾਨ ਕਿਵੇਂ?" ਆਰਵ ਨੇ ਇੱਧਰ-ਉੱਧਰ ਦੇਖਿਆ, ਕਿਹਾ, "ਮਾਂ, ਥੋੜ੍ਹੀ ਹਿੰਮਤ ਰੱਖੋ। ਇੱਥੇ ਬਾਹਰ ਖੜ੍ਹੇ ਹੋ ਕੇ ਰੌਲਾ ਨਾ ਪਾਓ। ਚੁੱਪ ਕਰ ਜਾਓ। ਜੇ ਗੁਆਂਢੀ ਜਾਗ ਪਏ ਤਾਂ ਅਨੇਕਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਪਹਿਲਾਂ ਜਾਨਵੀ ਨੂੰ ਅੰਦਰ ਲੈ ਕੇ ਚੱਲੋ। ਜੇ ਕਿਸੇ ਨੇ ਦੇਖ ਲਿਆ ਤਾਂ ਬਿਨਾਂ ਗੱਲ ਤੋਂ ਬਤੰਗੜ ਬਣ ਜਾਵੇਗਾ।"
ਅਖੀਰ ਆਰਵ ਤੇ ਮਨਜੀਤ ਨੇ ਜਾਨਵੀ ਨੂੰ ਸਹਾਰਾ ਦੇ ਕੇ ਘਰ ਦੇ ਅੰਦਰ ਲੈ ਆਏ। ਅੰਦਰ ਲਿਆ ਕੇ ਉਸ ਨੂੰ ਦੀਵਾਨ 'ਤੇ ਬਿਠਾਇਆ। ਉਦੋਂ ਤੱਕ ਜਾਨਵੀ ਥੋੜ੍ਹੀ ਹੋਸ਼ ਵਿੱਚ ਆ ਚੁੱਕੀ ਸੀ। ਆਪਣੇ ਪਰਿਵਾਰ ਨੂੰ ਦੇਖ ਕੇ ਜਾਨਵੀ ਦੀਆਂ ਧਾਹਾਂ ਨਿਕਲ ਗਈਆਂ। ਉਹ ਰੋਂਦੀ ਹੋਈ ਬੋਲੀ, ਮੈਂ ਉਹ ਘਰ ਛੱਡ ਕੇ ਆ ਗਈ ਹਾਂ ਮਾਂ, ਮੈਂ ਉਸ ਘਰ ਵਿੱਚ ਹੁਣ ਕਦੇ ਨਹੀਂ ਜਾਵਾਂਗੀ। ਉਹ ਲੋਕ ਮੈਨੂੰ ਮਾਰ ਦੇਣਗੇ। ਉਹ ਪਤੀ ਨਹੀਂ, ਸ਼ੈਤਾਨ ਹੈ, ਉਹ ਮੈਨੂੰ ਮਾਰ ਦੇਵੇਗਾ। ਆਪਣੀ ਮੰਮੀ ਨਾਲ ਲਿਪਟ ਕੇ ਉਹ ਉੱਚੀ ਉੱਚੀ ਰੋ ਰਹੀ ਸੀ। ਜਸਦੇਵ ਕੁਝ ਕਹਿਣ ਹੀ ਲੱਗਿਆ ਸੀ ਕਿ ਮਨਜੀਤ ਨੇ ਉਹਨਾਂ ਨੂੰ ਚੁੱਪ ਰਹਿਣ ਦਾ ਇਸ਼ਾਰਾ ਕਰ ਦਿੱਤਾ। ਕਾਫੀ ਦੇਰ ਤੱਕ ਮਨਜੀਤ ਉਸ ਨੂੰ ਚੁੱਪ ਕਰਵਾਉਂਦੀ ਰਹੀ। ਜਦੋਂ ਜਾਨਵੀ ਥੋੜ੍ਹੀ ਸ਼ਾਂਤ ਹੋਈ ਤਾਂ ਮਨਜੀਤ ਨੇ ਪੁੱਛਿਆ, ਧੀਏ, ਕੀ ਗੱਲ ਹੋਈ? ਅੱਜ ਜਵਾਈ ਨੇ ਤੈਨੂੰ ਕਿਉਂ ਮਾਰਿਆ? ਅਜੇ ਥੋੜ੍ਹੀ ਦੇਰ ਪਹਿਲਾਂ ਹੀ ਤਾਂ ਇੱਥੋਂ ਹੀ ਗਈ ਸੀ, ਉਦੋਂ ਤਾਂ ਬਹੁਤ ਖੁਸ਼ ਸੀ, ਫਿਰ ਅਚਾਨਕ ਕੀ ਹੋ ਗਿਆ? ਮਨਜੀਤ ਦੇ ਸਵਾਲ 'ਤੇ ਜਾਨਵੀ ਦੀਆਂ ਅੱਖਾਂ ਵਿੱਚ ਫਿਰ ਹੰਝੂ ਆ ਗਏ। ਉਹ ਬੋਲੀ, ਮਾਂ, ਰੂਬਲ ਦੀ ਮੰਗਣੀ ਵਿੱਚ ਤੁਸੀਂ ਆਪਣੀ ਹੋਣ ਵਾਲੀ ਕੁੜਮਣੀ ਨੂੰ ਸੋਨੇ ਦੀਆਂ ਬਾਲੀਆਂ ਦਿੱਤੀਆਂ। ਬਸ ਇਹੀ ਗੱਲ ਮੇਰੀ ਸੱਸ ਨੂੰ ਚੁੱਭ ਗਈ, ਕਿਉਂਕਿ ਤੁਸੀਂ 4 ਸਾਲ ਪਹਿਲਾਂ ਮੇਰੀ ਮੰਗਣੀ ਵੇਲੇ ਉਹਨਾਂ ਨੂੰ 3100 ਰੁਪਏ ਦਿੱਤੇ ਸਨ। ਘਰ ਪਹੁੰਚਦਿਆਂ ਹੀ ਉਹਨਾਂ ਨੇ ਮੇਰੇ 'ਤੇ ਤਾਨਿਆਂ ਦੀ ਵਾਛੜ ਕਰ ਦਿੱਤੀ। ਕਹਿਣ ਲੱਗੇ ਕਿ ਹੁਣ ਤਾਂ ਤੇਰੀ ਮੰਮੀ ਕੋਲ ਬੜਾ ਪੈਸਾ ਆ ਰਿਹਾ ਹੈ, ਸਾਨੂੰ ਤਾਂ ਸਸਤੇ ਵਿੱਚ ਹੀ ਸਾਰ ਦਿੱਤਾ ਸੀ। ਜਦੋਂ ਮੈਂ ਕਿਹਾ ਕਿ ਮੇਰੀ ਮੰਗਣੀ ਵੇਲੇ ਆਰਵ ਕਮਾਉਂਦਾ ਨਹੀਂ ਸੀ, ਹੁਣ ਘਰ ਵਿੱਚ 3 ਲੋਕ ਕਮਾਉਣ ਵਾਲੇ ਹੋ ਗਏ ਹਨ, ਤਾਂ ਉਹ ਆਪਣੀ ਹੈਸੀਅਤ ਅਨੁਸਾਰ ਦੇ ਰਹੇ ਹਨ, ਤਾਂ ਅਭਿਸ਼ੇਕ ਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ। ਉਹ ਕਹਿ ਰਹੇ ਸਨ ਕਿ ਮੈਂ ਉਹਨਾਂ ਦੀ ਮਾਂ ਅੱਗੇ ਜ਼ੁਬਾਨ ਲੜਾ ਰਹੀ ਹਾਂ। ਮੰਮੀ, ਮੈਨੂੰ ਉਹਨਾਂ ਨੇ ਬਹੁਤ ਮਾਰਿਆ। ਜਦੋਂ ਉਹ ਮਾਰ-ਮਾਰ ਕੇ ਥੱਕ ਗਏ ਤਾਂ ਆਪਣੇ ਆਪਣੇ ਕਮਰਿਆਂ ਵਿੱਚ ਜਾ ਕੇ ਸੌਂ ਗਏ। ਮੈਂ ਜਿਵੇਂ ਤਿਵੇਂ ਉੱਠ ਕੇ ਭੱਜ ਆਈ। ਮੇਰੇ ਤੋਂ ਹੋਰ ਬਰਦਾਸ਼ਤ ਨਹੀਂ ਹੁੰਦਾ। ਮੈਂ ਪਿਛਲੇ 5 ਸਾਲਾਂ ਤੋਂ ਸਭ ਸਹਿ ਰਹੀ ਹਾਂ। ਹਰ ਵਾਰ ਤੁਸੀਂ ਮੈਨੂੰ ਸਮਝਾ ਕੇ ਵਾਪਸ ਭੇਜ ਦਿੰਦੇ ਹੋ, ਪਰ ਹੁਣ ਮੈਂ ਉਸ ਘਰ ਵਿੱਚ ਨਹੀਂ ਜਾਵਾਂਗੀ। ਹੁਣ ਚਾਹੇ ਜੋ ਕੁਝ ਵੀ ਹੋ ਜਾਵੇ, ਮੈਂ ਉੱਥੇ ਬਿਲਕੁਲ ਨਹੀਂ ਜਾਵਾਂਗੀ। ਮੈਂ ਵੀ ਇਨਸਾਨ ਹਾਂ, ਮੈਨੂੰ ਵੀ ਦਰਦ ਹੁੰਦਾ ਹੈ। ਮਨਜੀਤ ਨੇ ਭਰੇ ਮਨ ਨਾਲ ਕਿਹਾ, ਠੀਕ ਹੈ ਮੇਰੀ ਧੀ, ਨਾ ਜਾਵੀਂ, ਤੈਨੂੰ ਜਿਵੇਂ ਸਹੀ ਲੱਗੇ ਉਵੇਂ ਹੀ ਕਰਾਂਗੇ। ਤਦ ਹੀ ਅਚਾਨਕ ਜ਼ੋਰ ਦੀ ਆਵਾਜ਼ ਸੁਣਾਈ ਦਿੱਤੀ, ਕਿਉਂ ਇੰਜ ਕਿਵੇਂ ਨਹੀਂ ਜਾਵੇਗੀ? ਇੱਥੇ ਤੁਹਾਡੀ ਛੋਟੀ ਭੈਣ ਦੀ ਮੰਗਣੀ ਹੋ ਚੁੱਕੀ ਹੈ, ਕੁਝ ਦਿਨਾਂ ਬਾਅਦ ਉਸ ਦਾ ਵਿਆਹ ਹੈ, ਸਾਡੀ ਕੀ ਇੱਜ਼ਤ ਰਹਿ ਜਾਵੇਗੀ? ਅਸੀਂ ਤਾਂ ਤੇਰਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ ਸੀ, ਹੁਣ ਤੇਰਾ ਸਹੁਰਾ ਘਰ ਹੀ ਤੇਰਾ ਸਭ ਕੁਝ ਹੈ, ਪਰ ਤੂੰ ਹੈ ਕਿ ਲੜ ਝਗੜ ਕੇ ਆਪਣਾ ਘਰ ਛੱਡ ਕੇ ਆ ਗਈ। ਹੁਣ ਕੀ ਮੈਂ ਬੈਠ ਕੇ ਤੁਹਾਡੇ ਘਰਾਂ ਦੇ ਮਸਲੇ ਹੀ ਸੁਲਝਾਉਂਦਾ ਰਹਾਂਗਾ? ਆਪਣੇ ਪਾਪਾ ਦੀ ਆਵਾਜ਼ ਸੁਣ ਕੇ ਜਾਨਵੀ ਹੋਰ ਘਬਰਾ ਗਈ। ਮਨਜੀਤ ਉਸ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰਨ ਲੱਗੀ ਸੀ, ਜਿਸ 'ਤੇ ਜਸਦੇਵ ਹੋਰ ਭੜਕ ਗਿਆ ਤੇ ਕਹਿਣ ਲੱਗਿਆ, ਸਮਝਾ ਲਓ ਆਪਣੀ ਲਾਡਲੀ ਨੂੰ, ਇਹ ਹੁਣ ਸਹੁਰੇ ਘਰ ਦੀ ਹੋ ਚੁੱਕੀ ਹੈ, ਇਸ ਨੂੰ ਉੱਥੇ ਹੀ ਜਾਣਾ ਪਵੇਗਾ। ਆਪਣੀ ਅੜੀ ਵਿੱਚ ਇਹ ਆਪਣੀ ਛੋਟੀ ਭੈਣ ਦਾ ਘਰ ਵਸਣ ਤੋਂ ਪਹਿਲਾਂ ਹੀ ਉਜਾੜ ਦੇਵੇਗੀ। ਮੈਂ ਅਭਿਸ਼ੇਕ ਅਤੇ ਉਸਦੇ ਪਾਪਾ ਨੂੰ ਬੁਲਾ ਰਿਹਾ ਹਾਂ।
ਇਹ ਕੱਲ੍ਹ ਚੁੱਪਚਾਪ ਇੱਥੋਂ ਜਾਵੇਗੀ। ਇਹ ਕਹਿ ਕੇ ਜਸਦੇਵ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਚਲੇ ਗਏ। ਦੂਜੇ ਦਿਨ ਸਵੇਰੇ ਹੀ ਜਸਦੇਵ ਨੇ ਜਾਨਵੀ ਦੇ ਸਹੁਰਿਆਂ ਨੂੰ ਬੁਲਾ ਲਿਆ। ਜਸਦੇਵ ਨੇ ਉਹਨਾਂ ਦੇ ਸਾਹਮਣੇ ਹੱਥ ਜੋੜ ਕੇ ਆਪਣੀ ਧੀ ਦੇ ਇਸ ਤਰ੍ਹਾਂ ਘਰੋਂ ਭੱਜ ਕੇ ਆਉਣ ਲਈ ਮਾਫ਼ੀ ਮੰਗੀ। ਜਾਨਵੀ ਇਹ ਸਭ ਦੇਖ ਰਹੀ ਸੀ ਕਿ ਕਿਵੇਂ ਉਸਦੇ ਪਾਪਾ ਉਸਨੂੰ ਮਾਰਨ ਕੁੱਟਣ ਵਾਲਿਆਂ ਤੋਂ ਮਾਫ਼ੀ ਮੰਗ ਰਹੇ ਹਨ। ਮਾਰ ਉਹਨਾਂ ਦੀ ਧੀ ਨੂੰ ਪਈ ਸੀ, ਪਰ ਜਿਨ੍ਹਾਂ ਨੇ ਉਸਨੂੰ ਮਾਰਿਆ ਸੀ ਉਹ ਲੋਕ ਰਾਜਿਆਂ ਵਾਂਗ ਸੋਫੇ 'ਤੇ ਬੈਠੇ ਹੋਏ ਸਨ। ਜਾਨਵੀ ਦੀ ਸੱਸ ਮੂੰਹ ਬਣਾਉਂਦੇ ਹੋਏ ਬੋਲੀ, ਕੁਝ ਦਿਨ ਇਸ ਨੂੰ ਆਪਣੇ ਕੋਲ ਹੀ ਰੱਖ ਲਓ ਭਾਈ ਸਾਹਿਬ, ਤਾਂ ਜੋ ਇਸ ਦੀ ਅਕਲ ਟਿਕਾਣੇ ਆ ਜਾਵੇ। ਕੱਲ੍ਹ ਨੂੰ ਉੱਠ ਕੇ ਕਿਤੇ ਹੋਰ ਭੱਜ ਗਈ ਤਾਂ ਤੁਸੀਂ ਸਾਡਾ ਗਲਾ ਫੜਨ ਆ ਜਾਵੋਗੇ। ਉਹਨਾਂ ਦੀ ਗੱਲ ਸੁਣ ਕੇ ਜਸਦੇਵ ਨੇ ਗੁੱਸੇ ਨਾਲ ਜਾਨਵੀ ਵੱਲ ਵੇਖਿਆ ਤੇ ਫਿਰ ਕੁੜਮਣੀ ਵੱਲ ਵੇਖਦੇ ਹੋਏ ਕਿਹਾ, ਨਹੀਂ, ਨਹੀਂ ਭੈਣ ਜੀ, ਹੁਣ ਅਜਿਹਾ ਕੁਝ ਨਹੀਂ ਹੋਵੇਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਇਹ ਦੁਬਾਰਾ ਕਦੇ ਅਜਿਹੀ ਹਰਕਤ ਨਹੀਂ ਕਰੇਗੀ। ਉਸ ਦੀ ਸੱਸ ਨੇ ਕਿਹਾ, ਠੀਕ ਹੈ, ਠੀਕ ਹੈ, ਮੈਂ ਤੁਹਾਡੇ ਵਾਅਦੇ 'ਤੇ ਵਿਸ਼ਵਾਸ ਕਰ ਰਹੀ ਹਾਂ। ਪਰ ਇਹ ਗੱਲ ਤੁਸੀਂ ਚੰਗੀ ਨਹੀਂ ਕੀਤੀ ਕਿ ਨਵੀਂ ਕੁੜਮਣੀ ਨੂੰ ਦੇਣ ਲਈ ਤਾਂ ਤੁਹਾਡੇ ਕੋਲ ਸੋਨੇ ਦੀਆਂ ਵਾਲੀਆਂ ਆ ਗਈਆਂ ਤੇ ਸਾਨੂੰ ਤੁਸੀਂ ਸਸਤੇ ਵਿੱਚ ਹੀ ਸਾਰ ਦਿੱਤਾ ਸੀ। ਦੋ ਧੀਆਂ ਹਨ ਤਾਂ ਦੋਵਾਂ ਨੂੰ ਬਰਾਬਰ ਦਾ ਦੇਣਾ ਚਾਹੀਦਾ ਹੈ। ਨਾਲ ਹੀ ਉਹਨੇ ਉਹਨਾਂ ਦੇ ਸਹੁਰਿਆਂ ਦਾ ਮਾਣ-ਤਾਣ ਵੀ ਸਮਝ ਰਹੇ ਹੋ ਨਾ ਤੁਸੀਂ ਮੈਂ ਕੀ ਕਹਿਣਾ ਚਾਹੁੰਦੀ ਹਾਂ? ਕੁੜਮਣੀ ਨੇ ਆਪਣੀ ਚਲਾਕੀ ਦਿਖਾਉਂਦੇ ਹੋਏ ਕਿਹਾ। ਜਸਦੇਵ ਪਹਿਲਾਂ ਤਾਂ ਝਿਜਕਿਆ, ਫਿਰ ਆਪਣੀ ਜੇਬ ਸਹਿਲਾਉਂਦੇ ਹੋਏ ਬੋਲਿਆ, ਹਾਂ ਹਾਂ ਭੈਣ ਜੀ, ਮੈਂ ਸਭ ਸਮਝ ਰਿਹਾ ਹਾਂ। ਰੂਬਲ ਦੇ ਵਿਆਹ ਵਿੱਚ ਮੈਂ ਤੁਹਾਨੂੰ ਵਧਾਈ ਚੰਗੇ ਤਰੀਕੇ ਨਾਲ ਦੇ ਦੇਵਾਂਗਾ ਤੇ ਇਸ ਵਾਰ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਬਸ ਤੁਸੀਂ ਮੇਰੀ ਧੀ ਨੂੰ ਅਪਣਾ ਲਓ। ਕੁੜਮਣੀ ਨੇ ਆਪਣੇ ਬੇਟੇ ਅਭਿਸ਼ੇਕ ਵੱਲ ਵੇਖਿਆ ਤੇ ਮੁਸਕਰਾਈ ਤਾਂ ਅਭਿਸ਼ੇਕ ਵੀ ਬੋਲ ਪਿਆ, ਪਾਪਾ ਜੀ, ਤੁਸੀਂ ਮੰਮੀ ਜੀ ਨੂੰ ਤਾਂ ਖੁਸ਼ ਕਰ ਦਿੱਤਾ, ਪਰ ਮੇਰਾ ਕੀ? ਸੁਣਿਆ ਹੈ ਇਸ ਵਾਰ ਤੁਸੀਂ ਆਪਣੇ ਨਵੇਂ ਜਵਾਈ ਨੂੰ ਮੋਟਰਸਾਈਕਲ ਦੇਣ ਵਾਲੇ ਹੋ। ਮੈਨੂੰ ਤਾਂ ਤੁਸੀਂ ਇੱਕ ਸਕੂਟਰ ਤੱਕ ਨਹੀਂ ਦਿੱਤਾ। ਅਭਿਸ਼ੇਕ ਦੀ ਗੱਲ ਸੁਣ ਕੇ ਮਨਜੀਤ ਤੇ ਆਰਵ ਦੇ ਮੱਥੇ 'ਤੇ ਪਸੀਨਾ ਆਉਣ ਲੱਗਾ ਕਿ ਕਿਤੇ ਜਸਦੇਵ ਮੋਟਰਸਾਈਕਲ ਲਈ ਹਾਂ ਹੀ ਨਾ ਕਰ ਦੇਣ। ਇੱਕ ਤਾਂ ਵਿਆਹ 'ਤੇ ਖਰਚਾ, ਉੱਪਰੋਂ ਇਹ ਮੰਗਾਂ। ਪਰ ਤਦ ਹੀ ਜਸਦੇਵ ਬੋਲਿਆ, ਅਭਿਸ਼ੇਕ ਬੇਟਾ, ਉਸ ਸਮੇਂ ਸਾਡੀ ਇੰਨੀ ਹੈਸੀਅਤ ਨਹੀਂ ਸੀ ਕਿ ਤੁਹਾਨੂੰ ਮੋਟਰਸਾਈਕਲ ਦੇ ਪਾਉਂਦੇ, ਪਰ ਹੁਣ ਤੁਸੀਂ ਵੀ ਸਾਡੀ ਮਜਬੂਰੀ ਸਮਝੋ। ਵਿਆਹ ਨੂੰ ਕੁਝ ਹੀ ਦਿਨ ਰਹਿ ਗਏ ਹਨ, ਇੰਨਾ ਸਾਰਾ ਖਰਚਾ ਕਿਵੇਂ ਹੋ ਪਾਵੇਗਾ? ਜਸਦੇਵ ਦੀ ਗੱਲ ਸੁਣ ਕੇ ਅਭਿਸ਼ੇਕ ਨੇ ਖਿੱਚ ਕੇ ਕਿਹਾ, ਫਿਰ ਆਪਣੀ ਧੀ ਵੀ ਤੁਸੀਂ ਆਪਣੇ ਕੋਲ ਹੀ ਰੱਖੋ। ਰੂਬਲ ਦੇ ਵਿਆਹ ਤੋਂ ਬਾਅਦ ਹੀ ਫੈਸਲਾ ਕਰਾਂਗੇ ਕਿ ਕੀ ਕਰਨਾ ਹੈ। ਜਵਾਈ ਜੀ, ਤੁਸੀਂ ਤੇ ਨਾਰਾਜ਼ ਹੋ ਗਏ, ਮੇਰਾ ਮਤਲਬ ਉਹ ਨਹੀਂ ਸੀ। ਰੂਬਲ ਦਾ ਵਿਆਹ ਹੋ ਲੈਣ ਦਿਓ। ਜਦੋਂ ਸਾਡਾ ਹੱਥ ਸੌਖਾ ਹੋ ਜਾਵੇਗਾ ਤਾਂ ਫਿਰ ਦੇਖ ਲਵਾਂਗੇ। ਤੁਸੀਂ ਤਾਂ ਮੇਰੇ ਵੱਡੇ ਜਵਾਈ ਹੋ, ਮੇਰੀ ਮਜਬੂਰੀ ਤਾਂ ਸਮਝੋ। ਜਸਦੇਵ ਨੇ ਹੱਥ ਜੋੜ ਕੇ ਕਿਹਾ। ਮਾਨਵੀ ਆਪਣੀਆਂ ਅੱਖਾਂ ਨਮ ਨਾਲ ਇਹ ਸਭ ਦੇਖ ਰਹੀ ਸੀ। ਉਹ ਆਪਣੇ ਸਨਮਾਨ ਨੂੰ ਤਾਰ-ਤਾਰ ਹੁੰਦੇ ਹੋਏ ਦੇਖ ਰਹੀ ਸੀ। ਉਸਦੇ ਮਾਪਿਆਂ ਤੇ ਸਹੁਰਿਆਂ ਨੇ ਉਸ ਨੂੰ ਫੁੱਟਬਾਲ ਸਮਝ ਰੱਖਿਆ ਸੀ, ਜਿਸ ਨੂੰ ਲੱਤ ਮਾਰ ਕੇ ਸਿਰਫ ਇੱਕ ਦੂਜੇ ਦੇ ਮੈਦਾਨ ਵਿੱਚ ਸੁੱਟਣ ਲਈ ਸਾਰੇ ਤਿਆਰ ਬੈਠੇ ਸਨ।
ਜਾਨਵੀ ਦੀ ਸੱਸ ਬੋਲੀ, ਜਦੋਂ ਤੱਕ ਰੂਬਲ ਦਾ ਵਿਆਹ ਨਹੀਂ ਹੋ ਜਾਂਦਾ, ਜਾਨਵੀ ਨੂੰ ਇੱਥੇ ਹੀ ਰੱਖ ਲਓ। ਰੂਬਲ ਦੇ ਵਿਆਹ ਤੋਂ ਬਾਅਦ ਤੈਅ ਕਰਾਂਗੇ ਕਿ ਕੀ ਕਰਨਾ ਹੈ। ਬਸ ਹੁਣ ਅਸੀਂ ਚੱਲਦੇ ਹਾਂ। ਇਹ ਕਹਿ ਕੇ ਉਹ ਹੱਥ ਜੋੜ ਕੇ ਖੜ੍ਹੀ ਹੋ ਗਈ। ਜਾਂਦੇ ਜਾਂਦੇ ਜਸਦੇਵ ਨੇ ਇੰਨਾ ਹੀ ਕਿਹਾ, ਭੈਣ ਜੀ, ਤੁਸੀਂ ਲੋਕ ਵਿਆਹ ਵਿੱਚ ਜ਼ਰੂਰ ਆਉਣਾ। ਮੈਂ ਵਾਅਦਾ ਕਰਦਾ ਹਾਂ ਕਿ ਇਸ ਵਾਰ ਤੁਸੀਂ ਲੋਕ ਖੁਸ਼ ਹੋ ਕੇ ਹੀ ਜਾਓਗੇ। ਉਹਨਾਂ ਦੀ ਇਸ ਗੱਲ 'ਤੇ ਬਿਨਾਂ ਕੋਈ ਜਵਾਬ ਦਿੱਤੇ ਜਾਨਵੀ ਦੇ ਸਹੁਰੇ ਉੱਥੋਂ ਚਲੇ ਗਏ। ਜਸਦੇਵ ਨੇ ਗੁੱਸੇ ਭਰੀਆਂ ਨਜ਼ਰਾਂ ਨਾਲ ਜਾਨਵੀ ਵੱਲ ਵੇਖਿਆ ਤੇ ਚੀਕਦੇ ਹੋਏ ਬੋਲੇ, ਇਹੀ ਸੰਸਕਾਰ ਦਿੱਤੇ ਸੀ ਅਸੀਂ ਤੈਨੂੰ? ਆਪਣੇ ਸਹੁਰੇ ਘਰੋਂ ਰਾਤੋਂ ਰਾਤ ਭੱਜ ਕੇ ਆ ਗਈ। ਸਾਡੀ ਇੱਜ਼ਤ ਦਾ ਥੋੜ੍ਹਾ ਜਿਹਾ ਖਿਆਲ ਤਾਂ ਕਰ ਲੈਂਦੀ। ਤੂੰ ਦੇਖ, ਤੇਰੇ ਕਾਰਨ ਮੈਨੂੰ ਉਹਨਾਂ ਲੋਕਾਂ ਦੇ ਹੱਥ ਪੈਰ ਜੋੜਨੇ ਪੈ ਰਹੇ ਹਨ। ਪਤਾ ਨਹੀਂ ਵਧਾਈ ਦੇ ਨਾਂ 'ਤੇ ਉਹ ਕੀ ਕੀ ਮੰਗ ਲੈਣਗੇ। ਘੱਟੋ ਘੱਟ ਸਾਡੇ ਬਾਰੇ ਨਹੀਂ ਤਾਂ ਆਪਣੀ ਛੋਟੀ ਭੈਣ ਬਾਰੇ ਤਾਂ ਸੋਚ ਲਿਆ ਹੁੰਦਾ। ਤੁਸੀਂ ਸ਼ਾਂਤ ਹੋ ਜਾਓ। ਹੁਣ ਕੀ ਤੁਸੀਂ ਵੀ ਇਸ ਦੇ ਪਿੱਛੇ ਪੈ ਗਏ? ਮਨਜੀਤ ਨੇ ਕਿਹਾ ਤਾਂ ਜਸਦੇਵ ਉਸ 'ਤੇ ਵੀ ਗੁੱਸਾ ਹੋਣ ਲੱਗ ਪਏ। ਇਹ ਸਭ ਤੁਹਾਡੇ ਲਾਡ ਪਿਆਰ ਦਾ ਨਤੀਜਾ ਹੈ। ਮੈਂ ਤਾਂ ਕੰਮ ਕਰਨ ਚਲਿਆ ਜਾਂਦਾ ਸੀ, ਪਿੱਛੋਂ ਤੁਹਾਡੇ ਤੋਂ ਆਪਣੀ ਲਾਡਲੀ ਨਹੀਂ ਸੰਭਾਲੀ ਗਈ। ਜਸਦੇਵ ਦਾ ਗੁੱਸਾ ਦੇਖ ਮਨਜੀਤ ਜਾਨਵੀ ਨੂੰ ਉਠਾ ਕੇ ਆਪਣੇ ਨਾਲ ਕਮਰੇ ਵਿੱਚ ਲੈ ਗਈ। ਆਂਢ ਗੁਆਂਢ ਵਿੱਚ ਸਭ ਨੂੰ ਕਹਿ ਦਿੱਤਾ ਗਿਆ ਕਿ ਜਾਨਵੀ ਆਪਣੀ ਭੈਣ ਦੇ ਵਿਆਹ ਦੀਆਂ ਤਿਆਰੀਆਂ ਲਈ ਆਈ ਹੈ। ਸਭ ਗੱਲਾਂ ਛੱਡ ਕੇ ਸਾਰੇ ਵਿਆਹ ਦੀਆਂ ਤਿਆਰੀਆਂ ਵਿੱਚ ਜੁਟ ਗਏ। ਰੂਬਲ ਦੇ ਵਿਆਹ ਦਾ ਦਿਨ ਵੀ ਆ ਗਿਆ। ਇਸ ਤੋਂ ਕੁਝ ਦਿਨ ਪਹਿਲਾਂ ਹੀ ਜਸਦੇਵ ਉਸਦੇ ਸਹੁਰੇ ਜਾ ਕੇ ਹੱਥ ਪੈਰ ਜੋੜ ਕੇ ਉਹਨਾਂ ਨੂੰ ਵਿਆਹ ਵਿੱਚ ਆਉਣ ਦਾ ਸੱਦਾ ਦੇ ਕੇ ਆਇਆ। ਪਰ ਇਹਨਾਂ ਸਭ ਦੇ ਵਿਚਕਾਰ ਹੌਲੀ-ਹੌਲੀ ਜਾਨਵੀ ਵਿੱਚ ਬਦਲਾਵ ਆਉਣ ਲੱਗੇ ਸਨ। ਹੁਣ ਉਹ ਇਕੱਲੀ ਘਰੋਂ ਬਾਹਰ ਵੀ ਨਿਕਲਣ ਲੱਗ ਪਈ ਸੀ। ਜਾਨਵੀ ਹੁਣ ਪਹਿਲਾਂ ਨਾਲੋਂ ਜ਼ਿਆਦਾ ਮੁਸਕਰਾਉਣ ਲੱਗ ਪਈ ਸੀ। ਫਿਰ ਵਿਆਹ ਦਾ ਦਿਨ ਵੀ ਆ ਗਿਆ। ਜਾਨਵੀ ਦੇ ਸਹੁਰੇ ਪਰਿਵਾਰ ਵਾਲੇ ਵੀ ਬੜੀ ਸ਼ਾਨੋ-ਸ਼ੌਕਤ ਨਾਲ ਆਏ। ਉਹ ਪੂਰੇ ਵਿਆਹ ਵਿੱਚ ਵੀ ਆਪਣੀ ਮਨਮਾਨੀ ਕਰਦੇ ਰਹੇ ਅਤੇ ਆਕੜ ਦਿਖਾਉਂਦੇ ਰਹੇ। ਪਰ ਫਿਰ ਵੀ ਰੂਬਲ ਦਾ ਵਿਆਹ ਚੰਗੀ ਤਰ੍ਹਾਂ ਹੋ ਗਿਆ ਤੇ ਉਹ ਆਪਣੇ ਸਹੁਰੇ ਘਰ ਚਲੀ ਗਈ। ਹੁਣ ਵਾਰੀ ਸੀ ਵਧਾਈ ਤੇ ਮਾਣ ਤਾਣ ਦੀ। ਹੌਲੀ-ਹੌਲੀ ਸਾਰੇ ਰਿਸ਼ਤੇਦਾਰ ਰਵਾਨਾ ਹੋਣ ਲੱਗੇ। ਜਾਨਵੀ ਦੀ ਸੱਸ ਤੇ ਉਸਦਾ ਪਤੀ ਅਭਿਸ਼ੇਕ ਜਸਦੇਵ ਦੇ ਕੋਲ ਆਏ ਤੇ ਬੋਲੇ, ਹੁਣ ਸਾਨੂੰ ਵੀ ਵਿਦਾ ਕਰੋ, ਅਸੀਂ ਵੀ ਆਪਣੇ ਘਰ ਜਾਣਾ ਹੈ। ਇਸ ਤੋਂ ਪਹਿਲਾਂ ਕਿ ਜਸਦੇਵ ਕੁਝ ਕਹਿੰਦੇ, ਜਾਨਵੀ ਆਪਣੇ ਸਮਾਨ ਸਮੇਤ ਬਾਹਰ ਆ ਗਈ। ਨਾ ਸੰਧੂਰ ਸੀ, ਨਾ ਗਲੇ ਵਿੱਚ ਮੰਗਲ ਸੂਤਰ। ਉਹ ਇੱਕ ਸਾਦਾ ਜਿਹਾ ਸੂਟ ਪਹਿਨ ਕੇ ਬਾਹਰ ਆਈ ਸੀ ਤੇ ਉਸਦੇ ਹੱਥ ਵਿੱਚ ਕੁਝ ਕਾਗਜ਼ ਵੀ ਸਨ। ਦੇਖੋ ਭਾਈ ਸਾਹਿਬ, ਤੁਹਾਡੀ ਬੇਟੀ ਕਿਵੇਂ ਤਿਆਰ ਹੋ ਕੇ ਆਈ ਹੈ। ਕੋਈ ਦੇਖ ਕੇ ਕਹਿ ਸਕਦਾ ਕਿ ਇਹ ਸੁਹਾਗਣ ਹੈ? ਜਾਨਵੀ ਦੀ ਸੱਸ ਨੇ ਤਾਨਾ ਮਾਰਦਿਆਂ ਕਿਹਾ। ਤਦ ਜਾਨਵੀ ਉਹਨਾਂ ਦੇ ਕੋਲ ਆਈ ਤੇ ਕਾਗਜ਼ ਅਭਿਸ਼ੇਕ ਦੇ ਹੱਥ ਵਿੱਚ ਫੜਾਉਂਦੇ ਹੋਏ ਬੋਲੀ, ਮੈਂ ਇਸ ਬੰਦੇ ਦੀ ਸੁਹਾਗਣ ਬਣਨ ਤੋਂ ਇਨਕਾਰ ਕਰਦੀ ਹਾਂ। ਅਭਿਸ਼ੇਕ ਨੇ ਹੈਰਾਨੀ ਨਾਲ ਉਹ ਕਾਗਜ਼ ਦੇਖੇ। ਉਹ ਤਲਾਕ ਦੇ ਕਾਗਜ਼ ਸਨ।
ਉਸਨੇ ਗੁੱਸੇ ਵਿੱਚ ਰੂਬਲ ਵੱਲ ਵੇਖਿਆ ਤੇ ਕਿਹਾ, ਇਹ ਕੀ ਮਜ਼ਾਕ ਹੈ? ਤੂੰ ਤਲਾਕ ਦੇ ਕਾਗਜ਼ ਤਿਆਰ ਕਰਵਾ ਲਏ? ਇਸ ਲਈ ਸਾਨੂੰ ਇੱਥੇ ਬੁਲਾਇਆ ਸੀ? ਤੂੰ ਘਰਵਾਲੀ ਹੈ, ਘਰਵਾਲੀ ਬਣ ਕੇ ਰਹਿ, ਨਹੀਂ ਤੇ ਮੈਨੂੰ ਤੇਰੀ ਔਕਾਤ ਦਿਖਾਉਣੀ ਵੀ ਆਉਂਦੀ ਹੈ। ਤਲਾਕ ਦੇ ਕਾਗਜ਼ਾਂ ਦਾ ਨਾਂ ਸੁਣਦਿਆਂ ਹੀ ਉੱਥੇ ਖੜ੍ਹੇ ਹਰ ਇਨਸਾਨ ਦੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ। ਜਾਨਵੀ ਦੀ ਸੱਸ ਚੀਕਦੀ ਹੋਈ ਬੋਲੀ, ਦੇਖ ਲਓ ਆਪਣੀ ਬੇਟੀ ਨੂੰ, ਇਸੇ ਲਈ ਤਾਂ ਕੁੱਟ ਖਾਂਦੀ ਹੈ। ਕੁੱਟ ਵਾਲੇ ਕੰਮ ਤਾਂ ਇਹ ਖੁਦ ਕਰਦੀ ਹੈ ਤੇ ਬਦਨਾਮ ਮੇਰਾ ਪੁੱਤ ਹੋ ਜਾਂਦਾ ਹੈ। ਜਾਨਵੀ, ਇਹ ਕੀ ਹਰਕਤ ਹੈ? ਤੈਨੂੰ ਸਾਡੀ ਇੱਜ਼ਤ ਦਾ ਜ਼ਰਾ ਵੀ ਖਿਆਲ ਨਹੀਂ? ਕਿਸ ਨੂੰ ਪੁੱਛ ਕੇ ਤੂੰ ਇਹ ਸਭ ਕੁਝ ਕੀਤਾ ਹੈ? ਜਸਦੇਵ ਨੇ ਜਾਨਵੀ ਨੂੰ ਝਿੜਕਦਿਆਂ ਕਿਹਾ। ਕਿਹੜੀ ਇੱਜ਼ਤ ਪਾਪਾ? ਅਤੇ ਕਿਸ ਨੂੰ ਪੁੱਛਣਾ ਸੀ? ਕਿਸੇ ਨੂੰ ਫਰਕ ਪੈਂਦਾ ਹੈ ਕਿ ਮੈਂ ਜਿਉਂਦੀ ਰਹਾਂ ਜਾਂ ਮਰ ਜਾਵਾਂ? ਕੁੱਟ ਮੈਂ ਖਾਂਦੀ ਹਾਂ, ਦਰਦ ਮੈਨੂੰ ਹੁੰਦਾ ਹੈ, ਮੇਰੇ ਸਰੀਰ 'ਤੇ ਅੱਜ ਵੀ ਜ਼ਖਮਾਂ ਦੇ ਨਿਸ਼ਾਨ ਹਨ। ਕੀ ਕਿਸੇ ਨੂੰ ਫਰਕ ਪਿਆ? ਨਹੀਂ ਨਾ। ਇਸ ਲਈ ਆਪਣੇ ਬਾਰੇ ਮੈਨੂੰ ਖੁਦ ਹੀ ਸੋਚਣਾ ਪੈਣਾ ਸੀ ਤੇ ਮੈਂ ਸੋਚ ਲਿਆ ਹੈ। ਮੈਨੂੰ ਇਸ ਰਿਸ਼ਤੇ ਤੋਂ ਛੁਟਕਾਰਾ ਚਾਹੀਦਾ ਹੈ। ਹੁਣ ਮੇਰੇ ਵਿੱਚ ਹੋਰ ਮਾਰ ਖਾਣ ਦੀ ਹਿੰਮਤ ਨਹੀਂ ਹੈ। ਜਸਦੇਵ ਬੋਲਿਆ। ਜੇ ਤੂੰ ਤਲਾਕ ਲਿਆ ਤਾਂ ਤੈਨੂੰ ਇਸ ਘਰ ਵਿੱਚ, ਮਾਨਵੀ ਨੇ ਗੱਲ ਕੱਟਦਿਆਂ ਕਿਹਾ, ਮੈਂ ਤੁਹਾਡੇ ਘਰ ਵਿੱਚ ਰਹਾਂਗੀ ਵੀ ਨਹੀਂ, ਕਿਉਂਕਿ ਜੇ ਤੁਸੀਂ ਮੇਰਾ ਸਾਥ ਦੇਣਾ ਹੁੰਦਾ, ਜਦੋਂ ਪਹਿਲੀ ਵਾਰ ਇਹਨਾਂ ਨੇ ਮੈਨੂੰ ਬੁਰੀ ਤਰ੍ਹਾਂ ਮਾਰ ਕੇ ਭੇਜਿਆ ਸੀ, ਉਦੋਂ ਹੀ ਦੇ ਦਿੱਤਾ ਹੁੰਦਾ। ਮੈਂ ਪਿਛਲੇ 5 ਸਾਲਾਂ ਤੋਂ ਇਹ ਸਭ ਨਾ ਸਹਾਰਦੀ ਤੇ ਤੁਸੀਂ ਹਰ ਵਾਰ ਸਮਝਾ ਕੇ ਮੈਨੂੰ ਉੱਥੇ ਵਾਪਸ ਨਾ ਭੇਜਦੇ। ਮੈਂ ਪੜ੍ਹੀ ਲਿਖੀ ਹਾਂ, ਮੈਂ ਆਪਣਾ ਇੰਤਜ਼ਾਮ ਕਰ ਲਿਆ ਹੈ। ਤੁਹਾਨੂੰ ਮੇਰੇ ਲਈ ਕੁਝ ਵੀ ਕਰਨ ਦੀ ਲੋੜ ਨਹੀਂ। ਫਿਰ ਅਭਿਸ਼ੇਕ ਵੱਲ ਮੁੜਦਿਆਂ ਉਹ ਬੋਲੀ, ਤੇ ਤੁਸੀਂ ਲੋਕ ਇੱਥੇ ਖੜ੍ਹੇ ਕੀ ਕਰ ਰਹੇ ਹੋ? ਦੇਖ ਰਹੇ ਹੋ, ਇੱਥੋਂ ਹੁਣ ਤੁਹਾਨੂੰ ਕੁਝ ਨਹੀਂ ਮਿਲਣ ਵਾਲਾ। ਜਦੋਂ ਤੁਹਾਡੇ ਘਰ ਦੀ ਨੂੰਹ ਹੀ ਨਹੀਂ ਰਹੀ ਤਾਂ ਤੁਹਾਨੂੰ ਵਧਾਈ ਕਿਸ ਗੱਲ ਦੀ ਮਿਲੇਗੀ? ਹੁਣ ਜੋ ਮਿਲੇਗਾ ਕੋਰਟ ਵਿੱਚ ਮਿਲੇਗਾ। ਇਹ ਕਹਿੰਦੇ ਹੋਏ ਜਾਨਵੀ ਆਪਣੇ ਸਮਾਨ ਸਮੇਤ ਰਵਾਨਾ ਹੋ ਗਈ। ਸਭ ਤੋਂ ਪਹਿਲਾਂ ਉਹ ਆਪਣੀ ਸਹੇਲੀ ਦੇ ਘਰ ਰਹੀ ਤੇ ਆਪਣੇ ਸਹੁਰੇ ਪਰਿਵਾਰ 'ਤੇ ਘਰੇਲੂ ਹਿੰਸਾ ਦਾ ਕੇਸ ਦਰਜ ਕੀਤਾ। ਉਸਦੇ ਸਰੀਰ 'ਤੇ ਪਏ ਨਿਸ਼ਾਨ ਆਂਢ ਗੁਆਂਢ ਦੇ ਲੋਕਾਂ ਦੀ ਗਵਾਹੀ ਸਦਕਾ ਇਹ ਇਲਜ਼ਾਮ ਸਾਬਿਤ ਹੋ ਗਏ, ਜਿਸ ਕਾਰਨ ਉਸ ਨੂੰ ਤਲਾਕ ਵੀ ਆਸਾਨੀ ਨਾਲ ਮਿਲ ਗਿਆ ਤੇ ਨਾਲ ਹੀ ਗੁਜ਼ਾਰਾ ਭੱਤਾ ਵੀ ਮਿਲਣ ਲੱਗਾ। ਇਸ ਦੌਰਾਨ ਜਸਦੇਵ ਉਸ ਨੂੰ ਲੈਣ ਲਈ ਦੋ ਵਾਰ ਆਇਆ, ਪਰ ਉਸਨੇ ਪੇਕੇ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹ ਅਜਿਹੇ ਬਾਪ ਦਾ ਕੀ ਕਰਦੀ ਜਿਸ ਨੇ ਲੋਕ ਲਾਜ ਕਰਕੇ ਆਪਣੀ ਧੀ ਨੂੰ ਮਰਨ ਲਈ ਛੱਡ ਦਿੱਤਾ ਸੀ। ਹੁਣ ਜਾਨਵੀ ਨੌਕਰੀ ਕਰ ਰਹੀ ਹੈ ਤੇ ਆਪਣੇ ਪੈਰਾਂ 'ਤੇ ਖੜ੍ਹੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਧੰਨਵਾਦ ਜੀ।